ਕਹਿੰਦੇ ਉਹ ਕੀਤਾ ਸੀਗਾ, ਫਿਰ ਦਿਖੇ ਨਹੀਂ ਗਾ ਕਿੱਧਰ ਗਿਆ ਕਿੱਧਰ ਨਹੀਂ।
क्या हो गया सर?
ਕਹਿੰਦੇ ਉਹ ਕੀਤਾ ਸੀਗਾ, ਫਿਰ ਦਿਖੇ ਨਹੀਂ ਗਾ ਕਿੱਧਰ ਗਿਆ ਕਿੱਧਰ ਨਹੀਂ।
क्या हो गया सर? ਹਾਂਜੀ, ਕੀ ਕਹਿਣਾ ਚਾਹੋਗੇ ਜੀ, ਜੋ ਬੱਚੇ ਡੁੱਬੇ, ਕੀ ਹੋਇਆ ਜੀ ਇਹ?
ਸਾਨੂੰ 11:30 ਵਜੇ 9814074074 ਤੇ ਫੋਨ ਆਇਆ ਸੀ ਕਿ ਬਠਿੰਡਾ ਸਰਹਿੰਦ ਨਹਿਰ ਉੜੀਆ ਕਲੋਨੀ ਕੋਲੇ ਚਾਰ ਬੱਚੇ ਡੁੱਬ ਗਏ। ਜਦ ਮੌਕੇ 'ਤੇ ਆ ਕੇ ਦੇਖਿਆ, ਤਿੰਨ ਨੂੰ ਤਾਂ ਬਾਹਰ ਕੱਢ ਲਿਆ ਗਿਆ, ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਬਾਕੀ ਜਿਹੜਾ ਤੇਜ਼ ਵਹਾਅ ਦੇ ਵਿੱਚ ਰੁੜਿਆ ਗਿਆ, ਉਹਦੀ ਭਾਲ ਜਾਰੀ ਹੈ, ਹਜੇ ਤੱਕ ਕੋਈ ਨਹੀਂ ਮਿਲਿਆ। ਜਿਹੜੇ ਤਿੰਨ ਸੀਗੇ, ਜਦੋਂ ਉਹ ਪਾਣੀ ਦੇ ਵਿੱਚ ਡੁੱਬਿਆ ਮੁੰਡਾ ਬੱਚਾ, ਤੇ ਉਹ ਡਰਦੇ ਮਾਰੇ ਉੱਥੋਂ ਚਲੇ ਗਏ। ਇਹ ਵੀ ਨਹੀਂ ਪਤਾ ਲੱਗ ਸਕਿਆ ਇਹ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ ਸਰ ਅਜੇ।
ਹੋਰ ਟੀਮਾਂ ਕਿਹੜੀ ਕਿਹੜੀ ਲੱਗੀਆਂ ਭਾਲਣ ਵਾਸਤੇ?
NDRF ਵਗੈਰਾ ਸਹਾਰਾ ਟੀਮ ਲੱਭਣ ਲਈ ਲੱਗੀ ਹੋਈ ਆ, ਬਾਕੀ ਹਜੇ ਤੱਕ ਕੋਈ ਬੱਚੇ ਦਾ ਸੁਰਾਗ ਨਹੀਂ ਮਿਲਿਆ ਸਰ।
ਤੇ ਬੱਚੇ ਦਾ ਪਹਿਚਾਣ, ਬੱਚੇ ਮਾਂ-ਬਾਪ ਦੇ ਬਾਰੇ?
ਸਰ, ਹਜੇ ਤੱਕ ਕੋਈ ਨਹੀਂ ਸਰ ਆਇਡੈਂਟੀਫਿਕੇਸ਼ਨ ਹੋਈ ਜੀ। ਇਹ ਵੀ ਨਹੀਂ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਨਹੀਂ।
ਹੁਣ ਪੁਲਿਸ ਤੇ ਤੁਹਾਨੂੰ ਫੋਨ ਰਾਹਗੀਰ ਨੇ ਕੀਤਾ?
ਰਾਹੀਗੀਰ ਨੇ ਕੀਤਾ ਸਰ, 11:30 ਵਜੇ।
ਅੱਛਾ, ਤੇ ਜਿਹੜੇ ਤਿੰਨ ਬੱਚੇ ਬਚੇ, ਉਹਨਾਂ ਬਾਰੇ ਵੀ ਨਹੀਂ ਪਛਾਣ ਹੋ ਪਾਈ?
ਉਹਨਾਂ ਬਾਰੇ ਤਾਂ ਉਹ ਡਰਦੇ ਮਾਰੇ ਸਰ ਚਲੇ ਗਏ ਸਰ। ਜੇ ਉਹ ਹੁੰਦੇ ਮੌਕੇ 'ਤੇ, ਫਿਰ ਉਹਦੀ ਜਿਹੜਾ ਵਿੱਚ ਬੱਚਾ ਡੁੱਬਿਆ ਉਹਦੀ ਫਿਰ ਸ਼ਨਾਖਤ ਹੋ ਜਾਂਦੀ ਸਰ ਮੌਕੇ 'ਤੇ ਜੀ।
ਉਹ ਵੀ ਨਹੀਂ ਪਤਾ ਲੱਗਿਆ?
ਉਹ ਵੀ ਨਹੀਂ ਪਤਾ ਲੱਗਿਆ ਸਰ।
ਬੱਚੇ ਦੇ ਮਾਂ-ਬਾਪ ਬਾਰੇ ਵੀ ਨਹੀਂ ਪਤਾ ਲੱਗਿਆ?
ਨਹੀਂ ਸਰ, ਉਹ ਵੀ ਨਹੀਂ ਪਤਾ ਲੱਗਿਆ। ਜਿਹੜੇ ਤਿੰਨ ਬੱਚੇ ਸੀ ਮੌਕੇ ਤੋਂ ਘਬਰਾ ਕੇ ਚਲੇ ਗਏ, ਉਹ ਵੀ ਨਹੀਂ ਪਤਾ ਲੱਗਿਆ ਉਹ ਵੀ ਕਿੱਥੋਂ ਦੇ ਸੀਗੇ।
ਅੱਛਾ, ਇਹ ਬੱਚਾ ਡੁੱਬਿਆ ਜ਼ਰੂਰ ਹੈ?
ਡੁੱਬਿਆ ਜ਼ਰੂਰ ਹੈ ਸਰ, ਹਾਂਜੀ।
ਟੀਮਾਂ ਲੱਗੀਆਂ ਹੋਈਆਂ?
ਟੀਮਾਂ ਲੱਗੀਆਂ ਹੋਈਆਂ, ਆਪਾਂ ਸਰਚ ਆਪਰੇਸ਼ਨ ਜਾਰੀ ਹੈ ਸਰ।
ਹਾਂਜੀ, ਕੀ ਨਾਮ ਤੁਹਾਡਾ ਜੀ?
ਇਹ ਸੀ ਜਗਜੀਤ ਸਿੰਘ, ਮੈਂ PCR 25 ਤੇ ਤਾਇਨਾਤ ਹਾਂ।
ਹਾਂ ਜੀ, ਦੱਸੋ ਕੀ ਹੋਇਆ ਜੀ ਇੱਥੇ ਨਹਿਰ ਤੇ?
ਇਹ 11:20 ਮਿੰਟ ਤੇ ਨਾ ਕੋਈ ਬੱਚੇ ਨਹਾ ਰਹੇ ਸੀਗੇ 10-12 ਸਾਲ ਦੇ, ਉਹ ਇੱਕ ਬੱਚਾ ਇੱਥੋਂ ਡੁੱਬ ਗਿਆ। ਉਹ ਰਾਹਗੀਰ ਨੇ ਜਦੋਂ ਦੇਖਿਆ, ਰਾਹਗੀਰ ਨੇ 112 ਤੇ ਕਾਲ ਕਰਤੀ, ਅਸੀਂ ਮੌਕੇ ਤੇ ਆ ਗਏ। ਉਹ ਟੀਮਾਂ ਹੁਣ ਆ ਰਹੀਆਂ ਇੱਥੇ, ਟੀਮਾਂ ਲੱਭੀ ਜਾਂਦੀਆਂ, ਹੁਣ ਲੱਭ ਰਾਂਗੇ, ਲੇਕਿਨ ਬੱਚੇ ਦਾ ਹਜੇ ਨਹੀਂ ਪਤਾ ਲੱਗਿਆ ਵੀ ਇਹ ਬੱਚਾ ਕੌਣ ਸੀਗਾ। ਠੀਕ ਹੈ, ਇਹਦਾ ਮਾਂ ਪਿਓ ਨਹੀਂ ਹਜੇ ਤੱਕ ਕੋਈ ਆਇਆ।
ਇਹ ਤੇ ਹੋਰ ਇਹ ਜਿਹੜਾ ਤੁਸੀਂ ਰਾਹਗੀਰ ਦੀ ਗੱਲ ਕਰ, ਉਹਨੇ ਕੀ ਦੇਖਿਆ ਸੀ ਜੀ?
ਉਹਨੇ ਬੱਚੇ ਨੂੰ ਦੇਖਿਆ ਡੁੱਬਦੇ ਨੂੰ, ਠੀਕ ਹੈ।
ਜੀ।
ਉਹ ਜੋ ਛੋਟੇ ਬੱਚੇ ਸੀ ਨਾਲ, ਉਹ ਤਾਂ ਭੱਜ ਗਏ ਡਰਦੇ, ਪਰ ਉਹ ਬੱਚੇ ਨੂੰ ਦੇਖਿਆ ਉਹਨੇ ਡੁੱਬਦੇ ਨੂੰ ਇੱਕ ਵਾਰ, ਲੇਕਿਨ ਉਹਨੇ ਕਾਲ ਕਰਤੀ, ਅਸੀਂ ਮੌਕੇ ਤੇ ਪਹੁੰਚ ਗਏ।
ਹੂੰ।
ਜਦੋਂ ਅਸੀਂ ਆਏ ਉਦੋਂ ਬੱਚਾ ਸਾਨੂੰ ਦਿਸਿਆ ਨਹੀਂ, ਫਿਰ ਅਸੀਂ ਦੂਜੀਆਂ ਟੀਮਾਂ ਬੁਲਾ ਲਈਆਂ ਤੇ ਮੈਨੂੰ ਲੱਭ ਰਹੇ ਆ ਉਹਨੂੰ।
ਜੀ। ਹੂੰ।
ਕਿੰਨੀਆਂ ਟੀਮਾਂ ਆਈਆਂ ਸੀ?
ਟੀਮਾਂ ਜੀ NDRF ਹੈ, ਟੀਮ ਆਈ ਹੈ, ਬਾਕੀ ਸਹਾਰਾ ਵਾਲੇ ਆਏ ਹੈ, ਬਾਕੀ ਹੋਰ ਟੀਮਾਂ ਗੋਤਾਖੋਰ ਵੀ ਹੈਗੇ ਉਹ।
ਤੇ ਸਾਰਾ ਜੀ। ਅੱਛਾ, ਇਹ ਬੱਚੇ ਦਾ ਕੋਈ ਉਹ ਸਮਾਨ ਵੀ ਮਿਲਿਆ ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ?
ਉਹ ਹਾਂ, ਇੱਕ ਟੀ-ਸ਼ਰਟ ਤੇ ਚੱਪਲਾਂ, 10-12 ਸਾਲ ਦਾ ਬੱਚਾ ਤਕਰੀਬਨ ਲੱਗਦਾ।
ਪੁਲਿਸ ਪੂਰੀ ਤੈਨਾਤ ਹੈ ਇੱਥੇ ਜੀ?
ਹਾਂਜੀ, ਪੂਰੇ ਤਰ੍ਹਾਂ PCR ਖੜੀਆਂ, SHO ਸਾਹਿਬ ਨੇ ਆਪ।